ਅੱਜ ਪੰਜਾਬ ਬੰਦ ਹੈ। ਕਿਸਾਨਾਂ ਵੱਲੋਂ 7 ਵਜੇ ਤੋਂ ਲੈ ਕੇ 4 ਵਜੇ ਤੱਕ ਪੰਜਾਬ ਬੰਦ ਦਾ ਕਾਲ ਦਿੱਤੀ ਗਈ ਸੀ, ਜਿਸ ਦਾ ਅਸਰ ਜਿਹੜਾ ਹੈ ਪਟਿਆਲਾ ਦੇ ਬਾਜ਼ਾਰਾਂ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਤਾਂ ਕੱਲ ਪਟਿਆਲਾ ਵਪਾਰ ਮੰਡਲ ਦੇ ਪ੍ਰਧਾਨ ਰਕੇਸ਼ ਗੁਪਤਾ ਦੀ ਤਰਫ ਤੋਂ ਕਿਸਾਨਾਂ ਦਾ ਸਮਰਥਨ ਕਰਦੇ ਹੋਏ ਬਾਜ਼ਾਰ ਬੰਦ ਰੱਖਣ ਦਾ ਐਲਾਨ ਕੀਤਾ ਗਿਆ ਸੀਗਾ, ਜਿਸ ਦੀਆਂ ਤਸਵੀਰਾਂ ਜਿਹੜੀਆਂ ਨੇ ਉਹ ਤੁਹਾਨੂੰ ਦਿਖਾ ਦਿੰਦੇ ਆ ਕਿ ਪਟਿਆਲਾ ਦੇ ਵਿੱਚ ਜਿਹੜੇ ਬਾਜ਼ਾਰ ਜਿਹੜੇ ਨੇ ਉਹ ਬੰਦ ਨਜ਼ਰ ਆ ਰਹੇ ਨੇ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ ਕਿ ਦੁਕਾਨਾਂ ਜਿਹੜੀਆਂ ਨੇ ਅੱਜ ਕਿਸਾਨਾਂ ਦੇ ਸਮਰਥਨ ਦੇ ਵਿੱਚ ਜਿਹੜੀ ਵਪਾਰੀ ਭਾਈਚਾਰਾ ਹੈ ਉਹਨਾਂ ਨੇ ਬੰਦ ਰੱਖੀਆਂ ਹੋਈਆਂ ਨੇ, ਜਿਸ ਦੀਆਂ ਇਹ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਤਮਾਮ ਦੁਕਾਨਾਂ ਜਿਹੜੀਆਂ ਨੇ, ਪਟਿਆਲਾ ਦੇ ਬਾਜ਼ਾਰ ਜਿਹੜੇ ਨੇ ਉਹ ਅੱਜ ਕਿਸਾਨਾਂ ਦੇ ਸਮਰਥਨ ਦੇ ਵਿੱਚ ਬੰਦ ਨਜ਼ਰ ਆ ਰਹੇ ਨੇ। ਤਾਂ ਕਿਸਾਨਾਂ ਨੇ ਪਹਿਲਾਂ ਹੀ ਸਾਫ਼ ਕਰ ਦਿੱਤਾ ਸੀਗਾ ਕਿ ਕਿਸਾਨ ਆਗੂ ਸਰਵਨ ਸਿੰਘ ਪੰਧੇਰ ਨੇ ਜਿਸ ਤਰ੍ਹਾਂ ਪ੍ਰੈਸ ਕਾਨਫਰੰਸ ਕੀਤੀ, ਉਹ ਪ੍ਰੈਸ ਕਾਨਫਰੰਸ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਕਿ 7 ਵਜੇ ਤੋਂ ਲੈ ਕੇ 4 ਵਜੇ ਤੱਕ ਜਿਹੜੀ ਹੈ ਪੂਰਾ ਪੰਜਾਬ ਜਿਹੜਾ ਮੁਕੰਮਲ ਤੌਰ ਤੇ ਬੰਦ ਰਹੇਗਾ, ਆਵਾਜਾਈ ਜਿਹੜੀ ਹੈ ਉਹ ਠੱਪ ਰਹੇਗੀ, ਪ੍ਰਾਈਵੇਟ ਵਾਹੀਕਲ ਜਿਹੜੇ ਨੇ ਉਹ ਸੜਕਾਂ ਦੇ ਉੱਪਰ ਨਹੀਂ ਚੱਲਣਗੇ। ਤਾਂ ਉਸ ਦਾ ਅਸਰ ਜਿਹੜਾ ਅੱਜ ਕਿਤੇ ਨਾ ਕਿਤੇ ਦੇਖਣ ਨੂੰ ਮਿਲ ਰਿਹਾ। ਤਾਂ ਜਿਸ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਇਹ ਪਟਿਆਲਾ ਦਾ ਧਰਮਪੁਰਾ ਬਾਜ਼ਾਰ ਹੈ। ਪਟਿਆਲਾ ਦਾ ਜਿਹੜਾ ਪੋਰਸ਼ ਇਲਾਕਾ ਹੈ, ਜਿਹੜਾ ਬਾਜ਼ਾਰ ਕਾਫੀ ਫੇਮਸ ਮੰਨਿਆ ਜਾਂਦਾ ਪਟਿਆਲਾ ਸ਼ਹਿਰ ਹੈ, ਤਾਂ ਉਹ ਪੂਰੀ ਤਰ੍ਹਾਂ ਬੰਦ ਨਜ਼ਰ ਆ ਰਿਹਾ। ਤਾਂ ਜਿਸ ਦੀਆਂ ਤਸਵੀਰਾਂ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਜਿੰਨੀਆਂ ਵੀ ਦੁਕਾਨਾਂ ਨੇ ਉਹ ਸਾਰੀਆਂ ਦੀ ਸਾਰੀਆਂ ਦੁਕਾਨਾਂ ਜਿਹੜੀਆਂ ਨੇ ਅੱਜ ਬੰਦ ਨਜ਼ਰ ਆ ਰਹੀਆਂ। ਤੇ ਕਿਸਾਨਾਂ ਦੇ ਸਮਰਥਨ ਦੇ ਵਿੱਚ ਜਿਹੜਾ ਵਪਾਰੀ ਭਾਈਚਾਰਾ ਵੀ ਆਇਆ, ਜਿੱਥੇ ਕਿਸਾਨਾਂ ਦੇ ਸਮਰਥਨ ਦੇ ਵਿੱਚ ਪੀਆਰਟੀਸੀ ਵਰਕਰ ਯੂਨੀਅਨ ਆਈ ਸੀਗੀ, ਪੀਆਰਟੀਸੀ ਦੇ ਮੁਲਾਜ਼ਮ ਆਏ ਸੀਗੇ। ਤਾਂ ਉਸ ਤੋਂ ਬਾਅਦ ਕਹਿ ਸਕਦੇ ਹਾਂ ਕਿ ਹੁਣ ਵਪਾਰੀ ਭਾਈਚਾਰੇ ਨੇ ਵੀ ਜਿਹੜੀਆਂ ਦੁਕਾਨਾਂ ਨੇ ਆਪਣੀਆਂ ਉਹ ਬੰਦ ਰੱਖੀਆਂ ਹੋਈਆਂ ਨੇ। ਤਾਂ ਇੱਕ ਦਿਨ ਦੇ ਲਈ ਅੱਜ ਪੂਰਾ ਜਿਹੜਾ ਪੰਜਾਬ ਬੰਦ ਰਹੇਗਾ। 7 ਵਜੇ ਤੋਂ ਲੈ ਕੇ ਸਵੇਰੇ ਸ਼ਾਮ 4 ਵਜੇ ਤੱਕ ਜਿਹੜੇ ਪੂਰੇ ਹੀ ਬਾਜ਼ਾਰ ਜਿਹੜੇ ਨੇ ਇੱਥੇ ਬੰਦ ਰਹਿਣਗੇ। ਅੱਜ ਕਿਸਾਨਾਂ ਦੇ ਸਮਰਥਨ ਦੇ ਵਿੱਚ ਹਰ ਇੱਕ ਵਰਗ ਜਿਹੜਾ ਉਹ ਹੱਲਾ ਬੋਲਦਾ ਹੋਇਆ ਨਜ਼ਰ ਆ ਰਿਹਾ। ਤਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਇੱਕ ਪਾਸੇ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇ। ਖਨੌਰੀ ਬਾਰਡਰ ਤੇ ਉਹਨਾਂ ਨੂੰ 30 ਦਿਨ ਤੋਂ ਵੱਧ ਦਾ ਸਮਾਂ ਹੋ ਚੁੱਕਿਆ ਮਰਨ ਵਰਤ ਤੇ ਬੈਠਿਆਂ ਨੂੰ। ਤਾਂ ਇਹ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਅੱਜ ਕਿਸਾਨਾਂ ਦਾ ਪ੍ਰਦਰਸ਼ਨ ਜਿਹੜਾ, ਕਿਸਾਨਾਂ ਦੀ ਆਵਾਜ਼ ਜਿਹੜੀ ਹੈ ਉਹ ਪੂਰੇ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਹੀ ਹੈ। ਤਾਂ ਕਿਸਾਨਾਂ ਦਾ ਅੱਜ ਪੰਜਾਬ ਬੰਦ ਦੀ ਕੋਲ ਜਿਹੜੀ ਹੈ ਉਹ ਸਫਲ ਹੁੰਦੀ ਹੋਈ ਨਜ਼ਰ ਆ ਰਹੀ ਹੈ। ਰੇਲਵੇ ਦੀਆਂ ਟ੍ਰੇਨਾਂ ਜਿਹੜੀਆਂ ਨੇ ਉਹ ਪੂਰੀ ਤਰ੍ਹਾਂ ਠੱਪ ਹੋ ਚੁੱਕੀਆਂ ਨੇ। ਜਿੰਨੀਆਂ ਵੀ ਟ੍ਰੇਨਾਂ ਪੰਜਾਬ ਦੇ ਵਿੱਚੋਂ ਨਿਕਲਦੀਆਂ ਸੀਗੀਆਂ, ਪੰਜਾਬ ਦੇ ਵਿੱਚੋਂ ਗੁਜ਼ਰਦੀਆਂ ਸੀਗੀਆਂ, ਉਹ ਸਾਰੀਆਂ ਹੀ ਰੱਦ ਹੋ ਚੁੱਕੀਆਂ ਨੇ। ਤਾਂ ਦੂਜੇ ਪਾਸੇ ਜੇਕਰ ਗੱਲ ਕਰ ਲਈਏ ਤਾਂ ਪੀਆਰਟੀਸੀ ਦੀ ਬੱਸਾਂ ਜਿਹੜੀਆਂ ਨੇ ਉਹ ਵੀ ਅੱਜ 7 ਵਜੇ ਤੋਂ ਲੈ ਕੇ ਸ਼ਾਮ 4 ਵਜੇ ਤੱਕ ਬੰਦ ਰਹਿਣਗੀਆਂ। ਲੋਕਾਂ ਨੂੰ ਮੁਸ਼ਕਿਲਾਂ ਦਾ ਸਾਹਮਣਾ ਤਾਂ ਜ਼ਰੂਰ ਕਰਨਾ ਪੈ ਰਿਹਾ ਸਫ਼ਰ ਕਰਨ ਦੇ ਵਿੱਚ, ਲੇਕਿਨ ਕਿਤੇ ਨਾ ਕਿਤੇ ਲੋਕ ਕਿਸਾਨਾਂ ਦਾ ਸਮਰਥਨ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ। ਲੋਕਾਂ ਦਾ ਕਹਿਣਾ ਹੈ ਕਿ ਕਿਸਾਨ ਆਪਣੀ ਜਗ੍ਹਾ ਸਹੀ ਨੇ, ਲੇਕਿਨ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਕਿਸਾਨਾਂ ਦੇ ਨਾਲ ਗੱਲਬਾਤ ਕਰੇ ਅਤੇ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਫਸਲਾਂ ਦੇ ਉੱਪਰ ਐਮਐਸਪੀ ਦੀ ਮੰਗ, ਚਾਹੇ ਗਰੰਟੀ ਕਾਨੂੰਨ ਬਣਾਉਣ ਦੀ ਮੰਗ ਹੈ, ਚਾਹੇ ਹੋਰ ਮੰਗਾਂ ਨੇ, ਤਾਂ ਕਿਸਾਨਾਂ ਦੀ ਜਿੰਨੀਆਂ ਵੀ ਮੰਗਾਂ ਨੇ ਉਹ ਸਾਰੀਆਂ ਮੰਨ ਲਿੱਤੀਆਂ ਜਾਣ, ਤਾਂ ਜਿਸ ਕਰਕੇ ਲੋਕਾਂ ਨੂੰ ਵੀ ਕੋਈ ਜਿਹੜੀ ਦਿੱਕਤ ਪਰੇਸ਼ਾਨੀ ਹੈ ਉਹ ਨਾ ਆਵੇ। ਤਾਂ ਇਹ ਤਸਵੀਰਾਂ ਤੁਸੀਂ ਦੇਖੋਗੇ ਕਿ ਪਟਿਆਲਾ ਦੇ ਬਾਜ਼ਾਰ ਨੇ ਜਿਹੜੇ ਅੱਜ ਕਿਸਾਨਾਂ ਦੇ ਸਮਰਥਨ ਦੇ ਵਿੱਚ ਬੰਦ ਨਜ਼ਰ ਆ ਰਹੇ ਨੇ, ਕਿਉਂਕਿ ਅੱਜ ਪੰਜਾਬ ਬੰਦ ਦੀ ਕੋਲ ਸੀਗੀ, ਤਾਂ ਉਸ ਦਾ ਅਸਰ ਜਿਹੜਾ ਅੱਜ ਪਟਿਆਲਾ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਤਾਂ ਪਟਿਆਲਾ ਦਾ ਧਰਮਪੁਰਾ ਬਾਜ਼ਾਰ ਹੈ, ਪਟਿਆਲਾ ਦਾ ਅੱਗੇ ਅਨਾਰਦਾਨਾ ਚੌਂਕ ਆਉਂਦਾ ਹੈ, ਉਹ ਬਾਜ਼ਾਰ ਲੱਗਦੇ ਨੇ, ਏਸੀ ਮਾਰਕੀਟ ਲੱਗਦੀ ਹੈ, ਕਾਫੀ ਬਾਜ਼ਾਰ ਜਿਹੜੇ ਇਸ ਰੋਡ ਦੇ ਉੱਪਰ ਲੱਗਦੇ ਨੇ, ਤਾਂ ਉਹ ਅੱਜ ਸਾਰੇ ਦੇ ਸਾਰੇ ਬਾਜ਼ਾਰ ਜਿਹੜੇ ਨੇ ਬੰਦ ਨਜ਼ਰ ਆ ਰਹੇ ਨੇ। ਇੱਕ ਵਾਰ ਮੈਂ ਫਿਰ ਦੁਕਾਨਾਂ ਦੀ ਤਸਵੀਰਾਂ ਦਿਖਾਵਾਂਗਾ ਕਿ ਦੁਕਾਨਾਂ ਜਿਹੜੀਆਂ ਨੇ, ਤਮਾਮ ਬਾਜ਼ਾਰ ਜਿਹੜੇ ਨੇ, ਤੁਸੀਂ ਦੇਖੋਗੇ ਕਿ ਦੂਰ ਦੂਰ ਤੱਕ ਬੰਦ ਨਜ਼ਰ ਆ ਰਹੇ ਨੇ। ਇਸ ਰੋਡ ਦੇ ਉੱਪਰ ਜਿਹੜੀ ਹੈ ਆਵਾਜਾਈ ਕਾਫੀ ਰਹਿੰਦੀ ਹੈ, ਲੇਕਿਨ ਅੱਜ ਕਿਤੇ ਨਾ ਕਿਤੇ ਉਹ ਆਵਾਜਾਈ ਕਿਤੇ ਵੀ ਨਜ਼ਰ ਨਹੀਂ ਆ ਰਹੀ ਹੈਗੀ, ਕਿਉਂਕਿ ਅੱਜ ਠੰਡ ਦਾ ਕਹਿ ਸਕਦੇ ਹਾਂ ਕਿ ਉਹ ਵੀ ਅਸਰ ਦੇਖਣ ਨੂੰ ਮਿਲ ਰਿਹਾ ਹੈ। ਅੱਜ ਧੁੰਦ ਬਹੁਤ ਜ਼ਿਆਦਾ ਹੋਈ ਪਈ ਹੈ ਪਟਿਆਲਾ ਦੇ ਵਿੱਚ। ਤਾਂ ਦੂਜੇ ਬੰਨੇ ਜਿਹੜੀ ਕਿਸਾਨਾਂ ਨੇ ਪੰਜਾਬ ਬੰਦ ਦੀ ਕੋਲ ਕੀਤੀ ਸੀਗੀ, ਤਾਂ ਉਸ ਦਾ ਅਸਰ ਵੀ ਅੱਜ ਪਟਿਆਲਾ ਦੇ ਵਿੱਚ ਦੇਖਣ ਨੂੰ ਮਿਲ ਰਿਹਾ, ਜਿਸ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਹਾਨੂੰ ਅਸੀਂ ਗਰਾਊਂਡ ਜ਼ੀਰੋ ਤੋਂ ਦਿਖਾ ਰਹੇ ਹਾਂ ਕਿ ਅੱਜ ਤਮਾਮ ਬਾਜ਼ਾਰ ਜਿਹੜੇ ਨੇ ਪਟਿਆਲਾ ਦੇ ਉਹ ਕਿਸਾਨਾਂ ਦੇ ਸਮਰਥਨ ਦੇ ਵਿੱਚ ਬੰਦ ਨਜ਼ਰ ਆ ਰਹੇ ਨੇ, ਜਿਸ ਦੀਆਂ ਤਸਵੀਰਾਂ ਜਿਹੜੀਆਂ ਨੇ, ਇੱਕ ਇੱਕ ਤਸਵੀਰ ਜਿਹੜੀ ਹੈ ਉਹ ਤੁਹਾਨੂੰ ਅਸੀਂ ਆਪਣੇ ਕੈਮਰੇ ਦੀ ਨਜ਼ਰ ਦੇ ਨਾਲ ਦਿਖਾ ਰਹੇ ਹਾਂ ਕਿ ਦੁਕਾਨਾਂ ਦੇ ਸ਼ਟਰ ਜਿਹੜੇ ਡਿੱਗੇ ਹੋਏ ਨਜ਼ਰ ਆ ਰਹੇ ਨੇ, ਬੰਦ ਨਜ਼ਰ ਆ ਰਹੇ ਨੇ, ਸ਼ਟਰਾਂ ਦੇ ਉੱਪਰ ਤਾਲੇ ਲੱਗੇ ਹੋਏ ਨਜ਼ਰ ਆ ਰਹੇ ਨੇ। ਹਰ ਇੱਕ ਦੁਕਾਨ ਜਿਹੜੀ ਹੈ ਤੁਹਾਨੂੰ ਇਸ ਬਾਜ਼ਾਰ ਦੇ ਵਿੱਚ ਉਹ ਬੰਦ ਨਜ਼ਰ ਆਵੇਗੀ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਪਟਿਆਲਾ ਦੇ ਧਰਮਪੁਰਾ ਬਾਜ਼ਾਰ ਦੀਆਂ ਨੇ, ਜਿੱਥੇ ਬਾਜ਼ਾਰ ਜਿਹੜੇ ਨੇ ਉਹ ਸਾਰੀ ਦੀ ਸਾਰੀ ਦੁਕਾਨਾਂ ਜਿੰਨੀਆਂ ਵੀ ਆਉਂਦੀਆਂ ਨੇ ਇਸ ਬਾਜ਼ਾਰ ਦੇ ਵਿੱਚ ਉਹ ਬੰਦ ਨਜ਼ਰ ਆ ਰਹੀਆਂ ਨੇ। ਤਾਂ ਇਸ ਤੋਂ ਪਹਿਲਾਂ ਜਿਸ ਤਰ੍ਹਾਂ ਪਟਿਆਲਾ ਬੱਸ ਸਟੈਂਡ ਤੋਂ ਤਸਵੀਰਾਂ ਦਿਖਾਈਆਂ ਸੀਗੀਆਂ, ਉੱਥੋਂ ਜਿਸ ਤਰ੍ਹਾਂ ਲੋਕੀ ਸਫ਼ਰ ਕਰਨ ਵਾਲੇ ਸੀਗੇ ਉਹਨਾਂ ਨੂੰ ਮੁਸ਼ਕਿਲਾਂ ਜ਼ਰੂਰ ਆ ਰਹੀਆਂ ਸੀਗੀਆਂ, ਲੇਕਿਨ ਪੀਆਰਟੀਸੀ ਦੇ ਕਾਮਿਆਂ ਨੇ ਪਹਿਲਾਂ ਹੀ ਕਹਿ ਦਿੱਤਾ ਸੀਗਾ ਕਿ ਅਸੀਂ 10 ਵਜੇ ਤੋਂ ਲੈ ਕੇ 4 ਵਜੇ ਤੱਕ ਸ਼ਾਮ ਕਿਸਾਨਾਂ ਦੇ ਨਾਲ ਹਾਂ, ਅਸੀਂ ਕਿਸਾਨਾਂ ਦੇ ਹੱਕ ਦੇ ਵਿੱਚ ਜਿੰਨੀਆਂ ਵੀ ਬੱਸਾਂ ਨੇ ਉਹ ਨਹੀਂ ਚਲਾਵਾਂਗੇ। ਲੇਕਿਨ 10 ਵਜੇ ਦਾ ਕੋਲ ਦਿੱਤੀ ਗਈ ਸੀ ਪੀਆਰਟੀਸੀ ਦੇ ਵਰਕਰਾਂ ਵੱਲੋਂ, ਲੇਕਿਨ ਉਸ ਤੋਂ ਪਹਿਲਾਂ ਹੀ ਉਹਨਾਂ ਨੇ 8 ਵਜੇ ਦੇ ਕਰੀਬ ਹੀ ਜਿਹੜੀਆਂ ਬੱਸਾਂ ਨੇ ਉਹ ਚਲਾਉਣੀਆਂ ਬੰਦ ਕਰ ਦਿੱਤੀਆਂ ਸੀਗੀਆਂ। ਤਾਂ ਜਿੰਨੇ ਵੀ ਲੋਕ ਸੀਗੇ ਜਿਨ੍ਹਾਂ ਨੇ ਸਫ਼ਰ ਕਰਨਾ ਸੀਗਾ, ਜਿਨ੍ਹਾਂ ਨੇ ਦਿੱਲੀ ਜਾਣਾ ਸੀ, ਕਿਸੇ ਨੇ ਨੰਗਲ ਜਾਣਾ ਸੀਗਾ, ਤਾਂ ਉਹਨਾਂ ਨੂੰ ਜ਼ਰੂਰ ਸਫ਼ਰ ਕਰਨਾ ਪਿਆ ਸੀਗਾ। ਲੇਕਿਨ ਅੱਜ ਤੁਸੀਂ ਦੇਖੋਗੇ ਕਿ ਕਿਸਾਨਾਂ ਦੀ ਜਿਹੜੀ ਪੰਜਾਬ ਬੰਦ ਦੀ ਕੋਲ ਹੈ, ਤਾਂ ਪਟਿਆਲਾ ਦੇ ਵਿੱਚ 8 ਥਾਵਾਂ ਦੇ ਉੱਪਰ ਜਿਹੜੀ ਹੈ ਕਿਸਾਨਾਂ ਵੱਲੋਂ ਐਜੀਟੇਸ਼ਨ ਕੀਤਾ ਜਾ ਰਿਹਾ, ਕਿਸਾਨਾਂ ਵੱਲੋਂ ਪ੍ਰਦਰਸ਼ਨ ਕੀਤਾ ਜਾ ਰਿਹਾ। ਤਾਂ ਪਟਿਆਲਾ ਦੇ ਤਮਾਮ ਬਾਜ਼ਾਰ ਜਿਹੜੇ ਨੇ ਉਹ ਅੱਜ ਬੰਦ ਨਜ਼ਰ ਆ ਰਹੇ ਨੇ, ਜਿਸ ਦੀਆਂ ਤਸਵੀਰਾਂ ਜਿਹੜੀਆਂ ਨੇ ਦਿਖਾਈਆਂ ਨੇ ਕਿ ਅੱਜ ਜਿੰਨੇ ਵੀ ਬੈਂਕ ਨੇ, ਚਾਹੇ ਸਰਕਾਰੀ ਦਫ਼ਤਰ ਨੇ, ਗੈਰ ਸਰਕਾਰੀ ਦਫ਼ਤਰ ਨੇ, ਪ੍ਰਾਈਵੇਟ ਸੈਕਟਰ ਜਿੰਨੇ ਵੀ ਨੇ, ਤਾਂ ਉਹ ਸਾਰੇ ਦੇ ਸਾਰੇ ਹੀ ਬੰਦ ਨਜ਼ਰ ਆ ਰਹੇ ਨੇ। ਰੇਲਵੇ ਸਟੇਸ਼ਨ ਦੇ ਉੱਪਰ ਟ੍ਰੇਨਾਂ ਰੱਦ ਹੋ ਚੁੱਕੀਆਂ ਨੇ, ਦੂਜੇ ਪਾਸੇ ਬੱਸ ਸਟੈਂਡ ਦੇ ਉੱਪਰ ਬੱਸਾਂ ਰੱਦ ਹੋ ਚੁੱਕੀਆਂ ਨੇ। 4 ਵਜੇ ਤੱਕ ਜਿਹੜਾ ਅੱਜ ਕੁਝ ਵੀ ਨਹੀਂ ਚੱਲੇਗਾ। ਤਾਂ ਉਸ ਤੋਂ ਇਲਾਵਾ ਜੇਕਰ ਗੱਲ ਕਰੀਏ ਤਾਂ ਅੱਜ ਮੈਡੀਕਲ ਸਹੂਲਤਾਂ ਲੋਕਾਂ ਨੂੰ ਜ਼ਰੂਰ ਮਿਲਣਗੀਆਂ, ਚਾਹੇ ਉਹ ਐਂਬੂਲੈਂਸ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਨਿਕਲਣ ਦਿੱਤਾ ਜਾਵੇਗਾ। ਹੋਰ ਗੱਲਾਂ ਕਰੀਏ ਜੇਕਰ ਦੁਕਾਨਾਂ ਦੇ ਉੱਪਰ ਤੁਸੀਂ ਜਾਣਾ, ਮੈਡੀਕਲ ਦੀ ਸ਼ੋਪ ਦੇ ਉੱਪਰ ਜਾਣਾ ਤਾਂ ਉਹ ਤੁਸੀਂ ਜਾ ਸਕਦੇ ਹੋ, ਜ਼ਰੂਰ ਖੁੱਲੀਆਂ ਹੋਈਆਂ ਨੇ। ਲੇਕਿਨ ਬਾਕੀ ਜੇਕਰ ਗੱਲ ਕਰੀਏ ਤਾਂ ਹੋਰ ਜਿੰਨੀਆਂ ਵੀ ਦੁਕਾਨਾਂ ਨੇ, ਚਾਹੇ ਦੁੱਧ ਡਾਇਰੀਆਂ ਦੀ ਗੱਲ ਕਰ ਲਈਏ ਤਾਂ ਉਹ ਵੀ ਬੰਦ ਨਜ਼ਰ ਆਵਣਗੀਆਂ। ਤਾਂ ਇਹ ਪਟਿਆਲਾ ਦੇ ਬਾਜ਼ਾਰ ਨੇ ਜਿਸ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਸੀ ਬਾਜ਼ਾਰ ਦੇ ਵਿੱਚ ਹਰ ਵਕਤ ਜਿਹੜੀ ਹੈ ਚਹਿਲ ਪਹਿਲ ਰਹਿੰਦੀ ਸੀਗੀ, ਇਸੀ ਬਾਜ਼ਾਰ ਦੇ ਵਿੱਚ ਰੌਣਕਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਸੀ, ਸਾਰਾ ਦਿਨ ਰਸ਼ ਦੇਖਣ ਨੂੰ ਮਿਲਦਾ ਸੀਗਾ, ਇੱਥੇ ਪੈਰ ਧਰਨ ਨੂੰ ਜਗ੍ਹਾ ਤੱਕ ਨਹੀਂ ਹੁੰਦੀ ਸੀਗੀ। ਲੇਕਿਨ ਅੱਜ ਕਿਸਾਨਾਂ ਦੇ ਸਮਰਥਨ ਦੇ ਵਿੱਚ ਇਹ ਬਾਜ਼ਾਰ ਜਿਹੜਾ ਪੂਰੀ ਤਰ੍ਹਾਂ ਮੁਕੰਮਲ ਬੰਦ ਨਜ਼ਰ ਆ ਰਿਹਾ। ਤੁਸੀਂ ਦੇਖੋਗੇ ਦੁਕਾਨਾਂ ਦੇ ਬਾਹਰ ਤਾਲੇ ਲੱਗੇ ਹੋਏ ਨੇ, ਕਿਉਂਕਿ ਅੱਜ ਕਿਸਾਨਾਂ ਦੀ ਪੰਜਾਬ ਬੰਦ ਦੀ ਕੋਲ ਹੈ, ਤਾਂ ਉਸ ਦਾ ਅਸਰ ਜਿਹੜਾ ਅੱਜ ਪਟਿਆਲਾ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਪਟਿਆਲਾ ਬੱਸ ਸਟੈਂਡ ਦੇ ਉੱਪਰ ਬੱਸਾਂ ਨਹੀਂ ਚੱਲ ਰਹੀਆਂ, ਰੇਲਵੇ ਸਟੇਸ਼ਨ ਦੇ ਉੱਪਰ ਟ੍ਰੇਨਾਂ ਨਹੀਂ ਚੱਲ ਰਹੀਆਂ, ਉਸ ਤੋਂ ਇਲਾਵਾ ਬਾਜ਼ਾਰਾਂ ਦੇ ਵਿੱਚ ਦੁਕਾਨਾਂ ਜਿਹੜੀਆਂ ਨੇ ਉਹ ਤੱਕ ਨਹੀਂ ਖੁੱਲੀਆਂ ਹੈਗੀਆਂ। ਤਾਂ ਇਸ ਤੋਂ ਸਾਫ਼ ਪਤਾ ਚੱਲਦਾ ਹੈ ਕਿ ਲੋਕ ਕਿਸਾਨਾਂ ਦੇ ਨਾਲ ਨੇ। ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਉਹਨਾਂ ਦੇ ਨਾਲ ਲੋਕ ਜਿਹੜਾ ਅੱਜ ਸਮਰਥਨ ਕਰਦੇ ਹੋਏ ਨਜ਼ਰ ਆ ਰਹੇ ਨੇ, ਜਿਸ ਦੀਆਂ ਤਸਵੀਰਾਂ ਜਿਹੜੀਆਂ ਨੇ ਤੁਸੀਂ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਪੂਰੀ ਤਰ੍ਹਾਂ ਜਿਹੜਾ ਬਾਜ਼ਾਰ ਹੈ ਉਹ ਬੰਦ ਨਜ਼ਰ ਆ ਰਿਹਾ। ਤਾਂ ਇਹ ਲੋਕਾਂ ਨੂੰ ਅਸੀਂ ਇਹ ਅਪੀਲ ਕਰਾਂਗੇ, ਜੇਕਰ ਤੁਸੀਂ ਕੁਝ ਵੀ ਸਮਾਨ ਖਰੀਦਣਾ ਹੈ ਤਾਂ ਉਹ 4 ਵਜੇ ਤੋਂ ਬਾਅਦ ਹੀ ਘਰਾਂ ਤੋਂ ਬਾਹਰ ਨਿਕਲੋ, ਕਿਉਂਕਿ ਅੱਜ ਪੂਰੇ ਬਾਜ਼ਾਰ ਜਿਹੜੇ ਨੇ ਉਹ ਬੰਦ ਨੇ। ਬੱਸਾਂ ਦੇ ਵਿੱਚ ਜੇਕਰ ਤੁਸੀਂ ਸਫ਼ਰ ਕਰਨਾ ਹੈ ਤਾਂ ਉਹ 4 ਵਜੇ ਤੋਂ ਬਾਅਦ ਹੀ ਕਰ ਸਕਦੇ ਹੋ। ਉਸ ਤੋਂ ਇਲਾਵਾ ਜੇਕਰ ਤੁਸੀਂ ਟ੍ਰੇਨਾਂ ਦੇ ਵਿੱਚ ਸਫ਼ਰ ਕਰਨਾ ਹੈ ਤਾਂ 4 ਵਜੇ ਤੱਕ ਜਿਹੜੀਆਂ ਸਾਰੀਆਂ ਟ੍ਰੇਨਾਂ ਨੇ ਉਹ ਰੱਦ ਕਰ ਦਿੱਤੀਆਂ ਗਈਆਂ ਨੇ। ਕਿਸਾਨ ਆਗੂ ਬਾਜ਼ਾਰਾਂ ਦੇ ਵਿੱਚ ਜਾ ਰਹੇ ਨੇ, ਬਾਜ਼ਾਰਾਂ ਦੇ ਵਿੱਚ ਜਾ ਕੇ ਇੱਥੋਂ ਦੀ ਜਿਹੜਾ ਦੁਕਾਨਾਂ ਦਾ ਜਿਹੜਾ ਦੇਖ ਰਹੇ ਨੇ, ਰੁਖ ਦੇਖ ਰਹੇ ਨੇ ਕਿ ਅੱਜ ਵਪਾਰੀ ਭਾਈਚਾਰਾ ਸਮਰਥਨ ਕਰ ਰਿਹਾ ਕਿ ਨਹੀਂ, ਲੇਕਿਨ ਹੱਦ ਤੋਂ ਵੱਧ ਜਿਹੜਾ ਗੱਲ ਕਰੀਏ ਤਾਂ ਦੁਕਾਨਾਂ ਬੰਦ ਨਜ਼ਰ ਆ ਰਹੀਆਂ ਨੇ। ਕਿਸ ਤਰ੍ਹਾਂ ਵੇਖਦੇ ਹੋ ਅੱਜ ਕਿਸਾਨਾਂ ਨੂੰ ਵੱਡਾ ਸਮਰਥਨ ਜਿਹੜਾ ਵਪਾਰੀ ਭਾਈਚਾਰਾ ਦਾ ਮਿਲ ਰਿਹਾ, ਹਰ ਵਰਗ ਦਾ ਮਿਲ ਰਿਹਾ?
ਹਾਂ ਜੀ, ਅੱਜ ਮੇਰਾ ਨਾਮ ਬਲਕਾਰ ਸਿੰਘ ਆ, BKU Bhateri Kalan. ਅਸੀਂ ਅੱਜ ਸਾਰੇ ਬਾਜ਼ਾਰ ਦੇ ਵਿੱਚ ਨੂੰ ਗੇੜਾ ਦੇ ਕੇ ਆਏ ਹਾਂ ਜੀ। ਮਤਲਬ 99% ਦੁਕਾਨਾਂ ਬੰਦ ਨੇ, ਸਾਰਿਆਂ ਦਾ ਪੂਰਾ ਸਹਿਯੋਗ ਮਿਲ ਰਿਹਾ। ਕੀ ਹੋਇਆ, ਕੋਈ ਟਾਵਾਂ ਟੱਲੇ ਦੁਕਾਨਦਾਰ ਖੁੱਲ੍ਹਾ, ਉਹਨੂੰ ਵੀ ਕਹਿਣ ਤੇ ਅਪੀਲ ਕਰਨ ਤੇ ਮਤਲਬ ਬੰਦ ਕਰ ਰਿਹਾ ਉਹ ਵੀ। ਤੇ ਬਾਕੀ ਅਸੀਂ ਸਾਰਿਆਂ ਨੂੰ ਅਪੀਲ ਹੀ ਕਰ ਰਹੇ ਹਾਂ, ਕਿਉਂਕਿ ਸਾਡੇ ਸਹਿਯੋਗ ਦੇਣ ਨਾਲ ਇਹ ਜੇ ਕਾਰੋਬਾਰ ਬੜੇ ਹੱਥਾਂ 'ਚ ਚਲਿਆ ਗਿਆ ਤਾਂ ਇਹਨਾਂ ਦਾ ਵੀ ਕਾਰੋਬਾਰ ਬੰਦ ਹੋ ਜਾਊਗਾ।
ਅਸੀਂ ਵੀ ਕਾਰੋਬਾਰੀ ਤੁਹਾਡੇ ਨਾਲ।
ਹਾਂ, ਇਹ ਜ਼ਿਮੀਂਦਾਰਾਂ ਨਾਲ ਇਹ ਸਾਰਿਆਂ ਦਾ ਕਾਰੋਬਾਰ ਚੱਲ ਰਿਹਾ ਹੈ। ਜਿਹੜੀ ਦੁਕਾਨਦਾਰੀ ਹੈ, ਛੋਟੀ ਦੁਕਾਨਦਾਰੀ, ਕੋਈ ਰੇਹੜੀ ਫੜੀ ਵਾਲੇ, ਸਾਰੇ ਜ਼ਿਮੀਂਦਾਰਾਂ ਨਾਲ ਹੀ ਚੱਲ ਰਿਹਾ। ਜੇ ਜ਼ਿਮੀਂਦਾਰਾ ਫੇਲ ਹੁੰਦਾ ਤਾਂ ਇਹਨਾਂ ਦੀਆਂ ਦੁਕਾਨਾਂ ਵੀ ਫੇਲ ਹੁੰਦੀਆਂ ਨੇ। ਇਸ ਕਰਕੇ ਅਸੀਂ ਸਾਰਿਆਂ ਨੂੰ ਦੁਕਾਨਦਾਰਾਂ ਨੂੰ ਸਮਝਾਇਆ, ਅਪੀਲ ਕਰੀ ਹੈ, ਇਹਨਾਂ ਨੇ ਸਾਰਿਆਂ ਨੇ ਸਾਡਾ ਸਹਿਯੋਗ ਦਿਆ। 99%, 100% ਮੰਨੋ ਜੀ, 100% ਪਟਿਆਲਾ ਬੰਦ ਆ।
ਜਿਸ ਤਰ੍ਹਾਂ ਸਹਿਯੋਗ ਮਿਲ ਰਿਹਾ ਕਾਫੀ ਵੱਡੀ ਗਿਣਤੀ ਦੇ ਵਿੱਚ ਹਨਾ, PRTC ਦੀ ਬੱਸਾਂ ਰੱਦ ਹੋ ਗਈਆਂ, ਉਸ ਤੋਂ ਇਲਾਵਾ ਜੇਕਰ ਟ੍ਰੇਨਾਂ ਰੱਦ ਹੋ ਗਈਆਂ ਨਾ, 108 ਟ੍ਰੇਨਾਂ ਰੱਦ ਕੀਤੀਆਂ ਨੇ, ਕੱਲ ਰੇਲਵੇ ਦਾ ਆਰਡਰ ਆਇਆ ਜਿਹੜਾ ਹਨਾ, ਕਿਸ ਤਰ੍ਹਾਂ ਵੇਖਦੇ ਹੋ ਕਿ ਹਰ ਵਰਗ ਜਿਹੜਾ ਅੱਜ ਕਿਸਾਨਾਂ ਦੇ ਹੱਕ ਦੇ ਵਿੱਚ ਹੈ? ਜਿਸ ਤਰ੍ਹਾਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਨੇ, ਉਸ ਤੋਂ ਇਲਾਵਾ ਖਨੌਰੀ ਅਤੇ ਸ਼ੰਭੂ ਮੋਰਚੇ ਦੇ ਉੱਪਰ ਤਾਂ ਮੋਰਚੇ ਚੱਲ ਹੀ ਰਹੇ ਨੇ ਚੜ੍ਹਦੀ ਕਲਾ 'ਚ।
ਇਹ ਜੀ ਅਸੀਂ ਬਹੁਤ ਵਧੀਆ ਸੰਪਰਕ ਮਿਲ ਰਿਹਾ ਹੈ। ਹੁਣ ਸੈਂਟਰ ਸਰਕਾਰ ਦਾ ਜਿਹੜਾ ਰਵੱਈਆ ਉਹ ਬਹੁਤ ਜ਼ਿਆਦਾ ਅੜਬਾ ਹੈ। ਪੰਜਾਬ ਸਰਕਾਰ ਤੇ ਦਬਾਅ ਪਾ ਰਹੇ ਨੇ ਉਹ, ਕਦੇ ਸੁਪਰੀਮ ਕੋਰਟ ਰਾਹੀਂ ਪਾ ਰਹੇ ਨੇ ਵੀ ਡੱਲੇਵਾਲ ਦੀ ਭੁੱਖ ਹੜਤਾਲ ਨੂੰ ਖੁਲ੍ਹਾਉਣ ਜਾਂ ਉਹਨੂੰ ਚੱਕ ਕੇ ਹਸਪਤਾਲ ਦੇ ਵਿੱਚ ਭਰਤੀ ਕਰਨ ਵਾਸਤੇ, ਜਿਹੜਾ ਕਿ ਉਹ ਰਵੱਈਆ ਉਹਨਾਂ ਦਾ ਗਲਤ ਹੈ ਪੰਜਾਬ ਸਰਕਾਰ ਦਾ। ਚਲੋ ਉਹਨਾਂ ਦੇ ਉਹਦੇ ਵਿੱਚ ਆ ਕੇ ਕੋਈ ਕੱਲ੍ਹ ਨੂੰ ਇਹੋ ਜਿਹਾ ਪੁੱਠਾ ਕੰਮ ਨਾ ਲੈਣ ਜਿਹੜਾ ਕਿ ਉਹਨਾਂ ਨੂੰ ਇਹ ਭੁਗਤਣਾ ਪੈ ਜਾਵੇ।
ਅੱਜ ਫਿਰ ਹਰ ਬਾਜ਼ਾਰ ਦੇ ਵਿੱਚ ਜਾ ਰਹੇ ਹੋ, ਦੇਖ ਰਹੇ ਹੋ ਹੈ,
ਹਰ ਬਾਜ਼ਾਰ ਦੇ ਵਿੱਚ ਅਸੀਂ ਸਾਰੇ ਬਾਜ਼ਾਰ ਦੇ ਵਿੱਚ ਫਿਰ ਰਹੇ ਹਾਂ ਜੀ, ਸਾਰਾ ਬਾਜ਼ਾਰ ਬੰਦ ਹੈ। ਜੇ ਕਿਸੇ ਦੀ ਕੋਈ ਦੁਕਾਨ ਖੁੱਲ੍ਹੀ ਹੈ ਤਾਂ ਅਸੀਂ ਉਹਨੂੰ ਅਪੀਲ ਕਰਕੇ ਬੰਦ ਕਰਾ ਦਿੰਦੇ ਹਾਂ।
ਅੱਜ ਦੁਕਾਨਾਂ ਬੰਦ ਨੇ ਜੀ ਫਿਰ ਤੁਹਾਡੀਆਂ ਬਾਜ਼ਾਰ ਪੂਰਾ?
ਹਾਂ, ਬੰਦ ਹੈ ਜੀ, ਕੋਈ ਸ਼ਹਿਰ ਕੋਈ ਸ਼ਹਿਰ ਨਹੀਂ ਬੰਦ, ਸਾਰੇ ਬਾਜ਼ਾਰ ਬੰਦ ਪਏ ਨੇ, ਕੋਈ ਨਹੀਂ ਖੁੱਲਿਆ। ਈਵਨ ਕਿ ਸਾਈਕਲ ਤੱਕ ਵੀ ਬੰਦ ਚੱਲ ਰਹੀ ਹੈ। ਸਬਜ਼ੀ ਮੰਡੀ ਟੂਟੀ ਰੋੜੀ ਰੇਹੜੀ ਕੋਈ ਨਹੀਂ ਚੱਲ ਰਹੀ। ਤੋਂ ਬਾਕੀ ਕਹਿਣ ਦਾ ਮਤਲਬ ਇਹ ਹੈ ਕਿ ਮੋਦੀ ਨੂੰ ਥੋੜ੍ਹਾ ਚਾਹੀਦਾ ਹੈ ਕਿ ਨਰਮ ਹੋ ਕੇ ਸਾਡੇ ਪੰਜਾਬ ਜਿਹੜੀ ਜਾਇਜ਼ ਮੰਗਾਂ ਨੇ ਉਹ ਮੰਨ ਲੈਣੀਆਂ ਚਾਹੀਦੀਆਂ ਨੇ, ਤਾਂ ਕਿ ਜਿਹੜਾ ਪੰਜਾਬ ਦਾ ਮਾਹੌਲ ਵਿਗੜੇ ਨਾ, ਸਬਰ ਰਹੇ। ਪਰ ਇਹ ਸਾਡੀ ਅਪੀਲ ਹੈ, ਪੰਜਾਬ ਸਰਕਾਰ ਨੂੰ ਅਪੀਲ ਹੈ ਕਿ ਕਿਸੇ ਕਿਆ ਮਸਲਾ ਚ ਹੱਲ ਕਰਨ ਤਾਂ ਕਿ ਅੱਗੇ ਲਈ ਕੋਈ ਪ੍ਰੋਬਲਮ ਨਾ ਖੜ੍ਹੀ।
ਤੇ ਬਿਲਕੁਲ ਲੋਕ ਵੀ ਇਹੀ ਕਹਿ ਰਹੇ ਨੇ ਕਿ ਕਿਸਾਨਾਂ ਦੀਆਂ ਜਿਹੜੀਆਂ ਮੰਗਾਂ ਨੇ, ਕਿਸਾਨਾਂ ਦੀਆਂ ਜੋ ਮੁੱਖ ਜਿਹੜੀਆਂ ਮੰਗਾਂ ਨੇ, ਜਿਸ ਕਰਕੇ ਕਿਸਾਨ ਸੜਕਾਂ ਦੇ ਉੱਪਰ ਬੈਠੇ ਨੇ ਠੰਡ ਦੇ ਵਿੱਚ, ਤਾਂ ਉਹ ਮੰਗਾਂ ਜਿਹੜੀਆਂ ਕੇਂਦਰ ਸਰਕਾਰ ਨੂੰ ਝੁਕ ਕੇ ਮੰਨ ਲੈਣੀਆਂ ਚਾਹੀਦੀਆਂ ਨੇ, ਕਿਉਂਕਿ ਕਿੰਨਾ ਸਮਾਂ ਲੋਕ ਇਸ ਤਰ੍ਹਾਂ ਜਿਹੜਾ ਸਫ਼ਰ ਕਰਨਗੇ, ਕਿਸਾਨ ਇਸ ਤਰ੍ਹਾਂ ਸੜਕਾਂ ਦੇ ਉੱਪਰ ਠੰਡ ਦੇ ਵਿੱਚ ਪ੍ਰਦਰਸ਼ਨ ਕਰਨਗੇ, ਕਿਉਂਕਿ ਜਿਸ ਤਰ੍ਹਾਂ ਲੋਕ ਇਹ ਸਫ਼ਰ ਕਰਦੇ ਨੇ, ਜਿਸ ਤਰ੍ਹਾਂ ਕਿਸਾਨ ਪ੍ਰਦਰਸ਼ਨ ਕਰਦੇ ਨੇ, ਤਾਂ ਉਸਦਾ ਖਾਮਿਆਜ਼ਾ ਲੋਕਾਂ ਨੂੰ ਵੀ ਭੁਗਤਣਾ ਪੈਂਦਾ, ਜਿਸ ਕਰਕੇ ਕੇਂਦਰ ਸਰਕਾਰ ਨੂੰ ਚਾਹੀਦਾ ਹੈ ਕਿ ਉਹ ਕਿਸਾਨਾਂ ਦੇ ਨਾਲ ਆ ਕੇ ਗੱਲਬਾਤ ਕਰੇ, ਟੇਬਲ ਟਾਕ ਕਰੇ ਤੇ ਕਿਸਾਨਾਂ ਦੀਆਂ ਮਸਲਾ ਜਿਹੜੀਆਂ ਮੰਗਾਂ ਨੇ, ਫਸਲਾਂ ਦੇ ਉੱਪਰ MSP ਦੀ ਮੰਗ ਹੈ, ਤਾਂ ਉਹ ਉਸ ਜਿਹੜਾ ਮੰਗਾਂ ਦਾ ਹੱਲ ਕੀਤਾ ਜਾਵੇ। ਕੈਮਰਾ ਪਰਸਨ ਰਵਿੰਦਰਪਾਲ ਸਿੰਘ ਬਿੱਟੂ ਦੇ ਨਾਲ ਕਵਲਜੀਤ ਕੰਬੋਜ, jagbani ਟੀਵੀ, ਪਟਿਆਲਾ।